ਗਾੜੀ ਜਿਹੜਾ ਅੱਜ ਦਾ ਯੰਗ ਮੁੰਡਾ ਨਾ, ਉਹ ਥਾਪੀ ਮਾਰੂਗਾ ਤੇ ਜਿਹੜਾ ਉਹਦਾ ਹਾਣ ਪ੍ਰਵਾਨ ਨਾ, ਉਹਦੇ ਗਾੜੀ ਥਾਪੀ ਨਹੀਂ ਮਾਰ।
ਇਹ ਗੱਲ ਵੀ ਪੱਕੀ ਹੈ, ਸਾਡਾ ਜਿੱਤਣਾ ਬੜਾ ਜ਼ਰੂਰੀ, ਪਿੰਡ ਸਾਰਾ ਨੱਚੂਗਾ ਜੇ ਤੂੰ ਜੋਰ ਪੱਟਾਂ ਦਾ ਲਾ ਦੇ, ਮਸਲਾ ਹਿੱਟ ਦਾ ਬਣ ਗਿਆ।
ਮੱਖਣਾ ਦੋ ਦੋ ਕੌਡੀਆਂ ਪਾ ਦੇ, ਉਹ ਮੱਖਣਾ ਦੋ ਦੋ ਕੌਡੀਆਂ ਪਾ ਦੇ, ਉਹਦੇ ਜੋੜ ਦੀਆਂ ਦੋ।
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ ਦਾ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Jamarai ਤੇ ਆਹ ਮਗਲੀ ਸਾਈਡ ਲਿਖਿਆ ਕਿੱਥੇ ਗਿਆ, ਪਰ ਮੈਂ ਦੂਸਰਾ ਕੈਮਰਾ ਕਰਕੇ ਦਿਖਾਉਣਾ ਵਾ। ਤੇ ਅੱਜ ਭਾਉਣਾ ਇੱਥੇ ਮੈਚ ਖੇਡਣ ਆਏ ਆ।
ਇਹ ਉਮਰ ਦਰਾਜ ਮੰਨ ਲਾ ਵੱਡਾ ਇਹਨਾਂ ਤੋਂ, ਮੇਰੇ ਗਾੜੀ ਜਿਹੜਾ ਅੱਜ ਦਾ ਯੰਗ ਮੁੰਡਾ ਨਾ, ਉਹ ਥਾਪੀ ਮਾਰੂਗਾ ਤੇ ਜਿਹੜਾ ਉਹਦਾ ਹਾਣ ਪ੍ਰਵਾਨ ਨਾ, ਉਹਦੇ ਗਾੜੀ ਥਾਪੀ ਨਹੀਂ ਮਾਰਦੇ। ਇਹਨੂੰ ਇਹੋ ਹੀ ਆ ਵੀ ਇਹ ਤੋਂ ਕੋਈ ਨਹੀਂ ਕਿਹਦਾ ਨਾ ਹੀ ਫੜੇ ਜਾਈਏ, ਉਹ ਬੰਦਾ ਫੜਨ ਲਵੇ। ਤੇ ਰੇਡਰ ਵੀ ਇਦਾਂ ਕਰਦਾ ਹੀ ਤੇ ਜਾਫੀ ਵੀ ਇਦਾਂ ਕਰਦਾ ਹੀ। ਆਪਦੇ ਹਾਣ ਪ੍ਰਵਾਨ ਦੇ ਅੱਗੇ ਥਾਪੀ ਨਹੀਂ ਮਾਰਨਗੇ, ਥਾਪੀ ਮਾਰਨਗੇ ਦੂਜੇ ਬੰਦੇ ਗਾੜੀ। ਤੂੰ ਕਿਤੇ ਨੋਟ ਕਰ ਲਈ।
ਭਾਜੀ, ਹਾਣ ਪ੍ਰਵਾਨ ਨਾ ਜਿਹੜਾ, ਇੱਕ ਗੱਲ ਹੋਰ ਜੇ, ਉਹ ਤੰਗ ਘੱਟ ਕਰਦਾ ਜੇ।
ਉਹ ਨਹੀਂ ਸਰ।
ਥੱਲੇ।
ਦਿਮਾਗ ਨਾਲ ਖੇਡ ਕਰ, ਦਾ ਸਿੱਖਿਆ, ਦਾ ਤੋਂ ਬਿਨਾਂ ਕਬੱਡੀ ਨਹੀਂ ਗੀ ਜਿਹੜੀ ਆਪਣੀ ਬੋਡੀ ਆ। ਜੇ ਆਪਾਂ ਇੱਥੇ ਅੱਗੇ ਬੰਦਾ ਅੱਗੇ ਹੋ ਗਏ, ਅੱਗੇ ਹੋ ਗਏ, ਆਪਣਾ ਹਾਣ ਪ੍ਰਵਾਨ ਥੋੜਾ ਢਾਵਾਂਗੇ, ਥੋੜਾ ਬਹੁਤਾ ਤਗੜਾ ਢਾਵਾਂਗੇ, ਪਰ ਜਿਹੜਾ ਬੰਦਾ ਦਾ ਦਾ ਕੰਮ ਹੀ ਹੋਣਾ।
ਨਹੀਂ ਕਰਾਇਆ ਹੁਣ ਪਾਉਣਾ ਮੈਂ ਤਾਂ ਉਹ ਵੀ ਕਬੀਰ ਜੀ ਸਾਰੇ ਲੱਕ ਲੁੱਕ ਕਰਾਏ, ਹੁਣ ਸੈੱਟ ਆ।
ਕਿਉਂਕਿ
ਥੋੜਾ ਇਹਦੇ ਕਰਕੇ, ਮਸਲ ਦੇ ਕਰਕੇ ਨਹੀਂ ਹੁੰਦਾ।
ਦਾ ਨਾ ਅੱਗੇ ਹੋ ਕੇ ਇੱਕ ਦੋ ਜੱਫੇ ਪੈ ਜਾਂਦੇ ਤੇ ਆਪਾਂ ਦੋ ਤਿੰਨ ਦਾ ਪਾਏ ਮਾਰੇਗਾ, ਪੰਜ ਛੇ ਜੱਫੇ ਪਾਏਗਾ। ਇੱਕ ਦੋ ਦਾ ਤੇਰੇ ਸ਼ੋਰ ਸ਼ੋਰ ਚਾਹੀਦੇ ਤੇ ਤੂੰ ਦੋ ਚਾਰ ਲਗਾਈਆਂ ਮਾਰੇ, ਇੱਕ ਅੱਧਾ ਜੱਫਾ ਪਵੇ ਪਵੇ।
ਆਹ Jamarai.
ਕਿੱਟ ਫੜੀ
ਕਬੱਡੀ ਦੀ ਦੁਨੀਆ ਭਰ ਦੇ ਵਿੱਚ ਐਸਪੀ ਦੇ ਨਾਮ ਤੋਂ ਪ੍ਰਸਿੱਧੀ ਖੱਟ ਚੁੱਕਿਆ ਹੈ। ਪਰ ਬਾਬਾ ਸੋਹਣ ਸਿੰਘ ਸਾਹਿਬ ਜੀ ਵਰਗੇ ਸਤਪੁਰਸ਼ਾਂ ਨੇ, ਮਹਾਂਪੁਰਸ਼ਾਂ ਨੇ ਤਪ ਕੀਤੇ ਹੈ। ਬਾਬਾ ਦਇਆ ਸਿੰਘ ਸਾਹਿਬ ਜੀ ਦਇਆ ਦੇ ਸਤੀ ਦਾ ਨੌਜਵਾਨ। ਜੇ ਪਹਿਲਵਾਨਾਂ ਦੀ ਗੱਲ ਕੀਤੀ ਜਾਵੇ ਤੇ ਪ੍ਰਤਾਪ ਸਿੰਘ ਤਾਬੇ ਦਾ ਦੁਨੀਆ ਭਰ ਦੇ ਵਿੱਚ ਨਾਮ ਹੈ। 2016 ਦੇ ਕੈਨੇਡਾ ਦੇ ਕੱਪ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਕਰਤਾਰੇ ਪਹਿਲਵਾਨ ਦਾ ਨਾਮ ਹੈ। ਕੱਪਲ ਵਰਗੇ ਮਹਾਨ ਸ਼੍ਰੀ ਅੰਮ੍ਰਿਤਸਰ ਰਾਸੀ ਭਾਵੇਂ ਕਹਿੰਦੇ ਜੂਨ ਦਾ ਮੈਂ ਤੇ 41,000 ਦਾ ਜੇਤੂ ਬਣਿਆ। ਇਹ ਦੁਨੀਆ ਦਾ ਸੁਪਰ ਡੁਪਰ ਮੱਲ ਨਾਲ। ਜਿਹੜੇ ਜਿਹੜੇ ਮੱਖਣ ਨੂੰ ਪਿਆਰ ਕਰਦੇ ਆ, ਤਾੜੀਆਂ ਮਾਰੋ ਜ਼ੋਰਦਾਰ। ਦੁਨੀਆ ਦਾ ਟੱਪਰ ਮੱਲ ਹੈ ਮਾਂ ਖੇਡ ਕਬੱਡੀ ਦਾ।
ਹੁਣ ਮੇਰੀ ਬੇਨਤੀ ਹੈ ਢੋਲਾਂ ਵਾਲੇ ਵੀਰਾਂ ਨੂੰ, ਯਾਰ ਸੀਗਾ ਔਰ ਉੱਥੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਹਰਪਾਲ ਦੀਪ ਇਟਲੀ, ਜੁਗਰਾਜ USA, Lovepreet. ਮੌਸਮ ਛੇੜਖਾਨੀ ਕਰਦਾ, ਇੱਕ ਪਾਸੇ ਕਰੀਏ। ਮੈਂ ਬੇਨਤੀ ਕਰਦਾ, ਜਲਦੀ ਤੋਂ ਜਲਦੀ ਮੈਚ ਸ਼ੁਰੂ ਕੀਤਾ ਦੇ ਵਿੱਚ ਸ਼ੁਰੂ ਕੀਤਾ ਜਾਵੇਗਾ। ਅੱਜ ਦਾ ਦਿਨ ਜਿਹੜਾ ਉਹ ਭਾਣੇ ਵਾਪਰ ਜਾਂਦੇ ਆ, ਉਹ ਮਰਸ਼ ਵਜਾਉਣੇ ਪੈਂਦੇ ਆ। ਉਹ ਪਹਿਲੀ ਕੌਡੀ ਪੈਣ ਲੱਗੀ ਆ ਵਰਿੰਦਰਾ।
ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਲਓ ਪਹਿਲੀ ਰੇਡ, ਸਿਰੇ ਦੀ ਖੇਡ ਤੇ ਪਹਿਲਾ ਡੇਢ ਹੁਣ ਦੇਖਾਂਗੇ। ਆਓ ਕਾਕਾ ਤੇ ਮੱਖਣ, ਪਹਿਲੀ ਕਬੱਡੀ ਦਾ ਕਿਹਨੂੰ ਕਿਹਨੂੰ ਆਨੰਦ ਆਇਆ, ਤਾੜੀਆਂ ਮਾਰ ਦਿਓ ਜ਼ੋਰਦਾਰ। ਜਦੋਂ ਮੀਰਾ ਕੋਟੀਆ ਕਵਲ ਨੌਜਵਾਨ
ਉਹ ਦੁਨੀਆ ਭੀਮ,
ਦੁਨੀਆ ਭੀਮ ਕਹਿੰਦੀ ਆ, ਉਹ ਸਾਹਮਣੇ ਵੇਖ ਰਹੇ ਲੱਗੇ ਔਰ ਬਾਹਾਂ ਖਿਲਾਰ ਦਿੱਤੀਆਂ, ਚਾਰ ਅੱਗੇ ਲਾਏ ਨੇ। ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਭਾਈ
ਚੱਲੇ ਆ, ਪਰ ਇੱਧਰ ਮੱਖੀ ਕਲਾਂ ਵਾਲਾ
ਜੱਗ ਮੋਹਨ ਸਿੰਘ ਨੌਜਵਾਨ ਜੱਗ ਨੂੰ ਮੋਹਿਆ ਹੋਇਆ ਹੈ, ਸਰਵਨ ਸਿੰਘ ਤੇ
ਕਰਾਉਣ ਵਾਲਾ ਟਾਈਮ ਆ ਜਾਫੀ ਦਾ ਹੋਵੇਗਾ ਮੇਰੇ ਮਿੱਤਰੋ। ਆ ਕਹਿੰਦੇ ਮੱਖੀ ਕਲਾਂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਉਧਰ ਜੱਫਾ ਪੈਂਦਾ, ਉਧਰ ਜੱਫਾ ਪੈਂਦਾ। ਇਹ ਬਰਾਬਰ ਦੀਆਂ ਭਾਬੀਆਂ, ਕੌਣ ਮੋੜੂ ਇਹਨੂੰ, ਕੌਣ ਫੜੂ ਇਹਨੂੰ, ਕੌਣ ਰੋਕੂ? ਨੰਬਰ ਜਾਫੀਆਂ ਦਾ ਮੇਰਾ। ਕਹਿੰਦਾ ਬਈ ਹੁਣੇ ਹੁਣੇ ਉੱਠੇ ਆ, ਫਿਕਰ ਸੀ ਵੀ ਪਿੰਡ ਕਿਤੇ ਮੇਲਾ ਨਾ ਮਾੜਾ ਹੋ ਜੇ। ਉਹ ਦਿਲੋਂ ਦੁਆਵਾਂ, ਉਹ ਨਗਰ ਦੇ ਉੱਪਰ ਕਿਰਪਾ ਬਹੁਤ ਵੱਡੀ ਆ। ਕਰਨ ਕਹਿੰਦਾ ਪਹਿਲੀ ਆ 1000 ਦੀ ਲੋਧੀ ਟਰਾਈ ਕਰਦਾ ਵਰਿੰਦਰ।
ਆ ਸਾਹਮਣੇ ਜਗਦੇਵ ਕਲਾਂ ਵਾਲਾ, ਪਰ ਮੱਖੀ ਵੀ ਫਿਰ
ਵੱਡਾ ਟਾਰਜ਼ਨ ਕਿਤੇ ਛੋਟਾ ਟਾਰਜ਼ਨ, ਕਿਤੇ ਸੱਤੂ ਵਰਗੇ, ਉਹਨਾਂ ਦਾ ਕਿਤੇ ਇਲਾਕਾ। ਉਹ ਵੱਡੇ ਵੱਡੇ ਘਾਟੇ ਨੇ, ਉਹ ਭਾਣੇ ਮੰਨਣੇ ਪੈਂਦੇ ਨੇ। ਉਹ ਦਿਲੋਂ ਧੰਨਵਾਦ ਆ ਸਾਰੇ ਨਗਰ ਦਾ। ਉਹ ਨਗਰ ਦਾ ਪਿਆਰ ਬਣਿਆ ਰਵੇ। ਉਹ ਨਗਰ ਦੇ ਵੀ ਪਿੰਡ ਦੇ ਵੀ ਦੁਆਵਾਂ ਨੇ। ਇਕੱਠ ਦੇਖੋ ਕਿੱਡਾ ਵੱਡਾ, ਲੋਕ ਕੋਠਿਆਂ ਤੇ, ਲੋਕ ਚੁਬੇਰਿਆਂ ਤੇ, ਉਹ ਦੁਨੀਆ ਦੂਰ ਦੁਰਾਡੇ ਕਿਵੇਂ ਖੜੀ ਵਿੱਚ ਖੜੀ ਆ, ਉਹ ਦੁਨੀਆ ਕਿਵੇਂ ਕੋਠੇ ਤੇ ਚੜ੍ਹੀ ਆ। ਮੈਨੂੰ ਲੱਗਦਾ ਕਰਨ
ਬੱਲੇ ਬੱਲੇ ਹੁੰਦੀ ਹੋਈ।
1000 ਮੱਖੀ ਨੂੰ ਦੇ ਦਿਓ।
ਉਹ ਪੈਣੀ ਹੈ ਕਿ ਸੁਣ ਮਾਂ ਦਿਆ ਮੱਖਣਾ ਓਏ, ਤੈਨੂੰ ਪਾਲਿਆ ਖਵਾ ਕੇ ਦੇਸੀ ਘਿਓ ਦੀ ਚੂਰੀ। ਇਹ ਗੱਲ ਵੀ ਪੱਕੀ ਹੈ, ਸਾਡਾ ਜਿੱਤਣਾ ਬੜਾ ਜ਼ਰੂਰੀ। ਪਿੰਡ ਸਾਰਾ ਨੱਚੂਗਾ ਜੇ ਤੂੰ ਜ਼ੋਰ ਪੱਟਾਂ ਦਾ ਲਾ ਦੇ, ਮਸਲਾ ਹਿੰਦ ਦਾ ਬਣ ਗਿਆ।
ਉਹ ਮੱਖਣਾ ਦੋ ਦੋ ਕੌਡੀਆਂ ਪਾ ਦੇ, ਉਹ ਮੱਖਣਾ ਦੋ ਦੋ ਕੌਡੀਆਂ ਪਾ ਦੇ। ਉਹਦੇ ਜੋਬਨ ਵੀ ਆ ਦੋ ਸਾਡਾ ਕਰਨ ਯੂਐਸਏ ਕਹਿੰਦਾ ਵੀ 1000 ਦੀਆਂ ਹੋਣਗੀਆਂ, 2 ਮਿੰਟ ਦੀਆਂ ਦੋ ਰੇਡਾਂ। ਕਰਨ ਅਮਰੀਕਾ, ਉਹਦੇ ਚਾਚਾ ਜੀ ਬੈਠੇ ਪ੍ਰਾਪਰਟੀ ਡੀਲਰ, ਆਓ ਦਿਲੋਂ ਧੰਨਵਾਦ ਹੈ।
ਆਓ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। Makhan Makhi ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਸਰਦਾਰ ਬਿਕਰਮਜੀਤ ਸਿੰਘ ਸੰਧੂ ਨੂੰ ਮਾਣ ਹੈ। ਮਾਤਾ ਸਰਬਜੀਤ ਕੌਰ ਦੀਆਂ ਅੱਖੀਆਂ ਦਾ ਤਾਰਾ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕਿਆ, ਚਾਰ ਅੱਗੇ ਲਾਈ ਫਿਰਦਾ ਹੈ ਤੇ ਸਿਰੇ ਦਾ ਨੰਬਰ ਨੌਜਵਾਨ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਚੁੱਕੇ। ਕੋਈ ਫਗਾਨਾ ਪਿੰਡ ਸਾਬੇ ਦਾ।
ਆਓ ਸਾਹਮਣੇ ਕਹਿੰਦੇ ਕਿਹੜੀ ਅਫਗਾਨਾ ਪਿੰਡ ਹੈ ਸਾਬੇ ਦਾ। ਲਓ ਸਾਹਮਣੇ ਕਬੱਡੀ ਜੰਕਸ਼ਨ ਇੱਕ ਬਹੁਤ ਵੱਡੀ ਵੈਬਸਾਈਟ ਹੈ ਜਿਹੜੀ ਕਹਿੰਦੇ ਮੇਲੇ ਨੂੰ ਲਾਈਵ ਕਰ ਰਹੀ ਹੈ। ਕਬੱਡੀ ਜੰਕਸ਼ਨ ਦਾ ਧੰਨਵਾਦ ਹੈ ਤੇ ਕਹਿੰਦੇ ਕਾਲੀ ਦੀ ਮੁਬਾਰਕਾਂ ਨੇ, ਜ਼ਿੰਦਗੀ ਦੀ ਸ਼ੁਰੂਆਤ ਨਵੀਂ ਹੋਈ ਹੈ। ਆਹ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ। ਆਹ ਕਹਿੰਦੇ ਅਮਰੀਕਾ ਦੇ ਕੱਪ ਵਾਲਾ ਬੈਸਟ ਹੈ ਜਿਹੜਾ ਹੁਣ ਕਬੱਡੀ ਪਾ ਰਿਹਾ ਹੈ, ਮੱਖੀ ਕਲਾਂ ਵਾਲਾ ਹੈ। ਇਹ ਬੜਾ ਸਿਆਣਾ ਹੈ, ਇਹ ਬੜਾ ਸਿਆਣਾ ਹੈ। ਇਹ ਸਿਆਣਾ ਉਹ ਨਹੀਂ ਜਿਹੜਾ ਭੂਤਾਂ ਕੱਢਦਾ ਹੈ, ਇਹ ਕੌਡੀ ਦੇ ਵਿੱਚ ਸਿਆਣਾ ਰੇਡਰ ਹੈ। ਬਾਕੀ ਕਹਿੰਦੇ ਪੈਰ ਫੜਨੇ ਆ ਤੇ ਸੰਤ ਬਾਬਾ ਅਵਤਾਰ ਸਿੰਘ ਜੀ ਦੇ ਫੜੋ, ਉਹ ਧਰਤੀ ਦੇ ਰੱਬ ਹੈ। ਤੇ ਨਹੀਂ ਪਾਸਪੋਰਟਾਂ ਦੇ ਘੁੱਗੀਆਂ ਦਾ ਕਈ ਮਾਰਦੇ ਆ ਵੀ ਚੱਲ ਕੈਨੇਡਾ, ਚੱਲ ਅਮਰੀਕਾ। ਨਾਲੇ ਮੈਂ ਨਵੇਂ ਬਾਬਿਆਂ ਨੂੰ ਕਹਿੰਦਾ ਵੀ ਐਵੇਂ ਨਾ ਬਾਬੇ ਬਣਿਓ, ਕੈਨੇਡਾ ਦੀ ਐਮਬੈਸੀ ਹੁਣ ਵੀਜ਼ਾ ਨਹੀਂ ਦਿੰਦੀ ਛੇਤੀ, ਕਈ ਰਿਫਿਊਜ਼ ਹੋ ਗਏ ਆ। ਇਹ
ਦੁਨੀਆ ਦੇ ਟਾਪਰ ਮੱਲ ਖੇਡੇ ਆ, ਬਾਕੀ ਜਿੱਥੋਂ ਜਿੱਥੋਂ ਰੱਬ ਰੂਪੀ ਸੰਗਤ ਚੱਲ ਕੇ ਆਈ ਹੈ ਸਾਰੀ ਸੰਗਤ।
ਪੜਾਅ ਤਾਂ ਬਹੁਤ ਦੂਰ ਆ।
ਬਾਬਾ ਟਾਈਆਂ ਸਿੰਘ ਜੀ ਸ਼ਹੀਦ ਸਾਲਾਨਾ ਜੋੜ ਮੇਲਾ ਜਿਹੜਾ।
ਧੰਨਵਾਦ ਵੀਰ ਜੀ।
ਕੋਈ ਨਹੀਂ, ਤੂੰ ਫੋਟੋ ਖਿੱਚ ਆਪੇ ਇੱਥੇ ਠੰਡੇ ਹੋ।
ਉਹ ਲਿਆ ਗਿਆ ਬੱਬੂ।
ਪੂਰਾ ਪੂਰਾ ਨਿਹੰਗ ਸਿੰਘ ਸਾਰੇ ਫੌਜ ਆ। ਖਜਾਓ ਖਜਾਓ, ਆਪਣਾ ਹੀ ਇਹ ਖਿੱਚਦੀ ਆ।
ਹੋ ਜੁਰਿਆ।
ਕਿਆ ਫੋਟੋ ਯਾਰ।
ਫੜੀ।
ਇਹਨੂੰ ਵੀ ਟ੍ਰੇਨ ਕਰਨਾ ਆਪਾਂ। ਇੱਕ ਮਿੰਟ, ਕਿਹੜਾ ਫੋਨ ਆ?
ਚੱਲ ਖੁਸ਼ੀਆ।
ਆ ਗਿਆ ਇੱਕ ਮਿੰਟ, ਤੈਨੂੰ ਰੀਝ ਨਾਲ ਖਿਚਾਉਣੇ ਆ।
ਖੁਸ਼ੀਆ।
ਹੁਣ ਖਿੱਚ ਆ ਥੰਨਾ ਥੰਨਾ ਹੀ ਖਿੱਚ ਲਾ।
ਫੜ ਜਾ ਨਾਲ ਥਾਨਾ ਦਾ।
ਖਿੱਚੋ ਸਾਰਿਆਂ ਨੂੰ, ਖਿੱਚੋ ਖਿੱਚੋ। ਆਪਾਂ ਬੰਦਾ ਤਿਆਰ ਕਰਨਾ ਪਰੋਣਾ
ਖਿੱਚੋ ਖਿੱਚੋ ਸਾਰਿਆਂ ਨੇ।
ਤਿਆਰ ਕਰੀਏ ਮੱਖੀ ਚ।
ਚੜਦੀ।
ਮੈਂ ਵੀ ਤਿਆਰ ਹੋਣਾ ਇਹ ਫਿਰਦਾ ਸਾਰੇ ਨੇ।
ਉਰਾ ਫੜਾ।
ਉਹਦਾ ਪਤਾ ਗਈ।
ਐਡੇ ਨਹੀਂ ਆ।
ਇੱਕ ਲਾਲਾ ਵਧੀਆ ਹੀ ਫੋਟੋ।
ਵੀਡੀਓ ਬਣਾ ਦੇ ਕੋਈ ਬਾਈ ਨਾਲ। ਯਾਰ ਜਿਹੜੇ ਜਾਂ ਤੇ ਤੂੰ ਘਰੇ ਰਹਿ ਰਿਹਾ, ਇੱਥੇ ਪੂਰਾ ਇੱਕ ਸਾਲ ਮੇਲੇ ਚੱਲਦੇ ਆ, ਬੰਦ ਹੁੰਦਾ ਵੇਖਿਆ ਮੇਲਾ ਕਦੀ? ਇੱਥੇ ਪੂਰਾ ਇੱਕ ਸਾਲ ਮੇਲਾ ਚਾਹੀਦਾ, ਖੇਡਣ ਵਾਲਾ ਚਾਹੀਦਾ ਬੰਦਾ। ਤੇਰੀ ਆਪ ਦੀ ਸੂਈ 100 ਤੇ ਚਾਹੀਦੀ ਸਰੀਰ ਦੀ। ਮੈਚ ਤੇ ਤਾਂ ਮੁੱਕਣੇ ਨਹੀਂ। ਮੈਂ ਹੁਣ ਚਲਾ ਅਮਰੀਕਾ ਦਾ ਸੀਜ਼ਨ ਆਉਣ ਵਾਲਾ, ਬਾਹਰ ਜਾਣਾ ਹਨਾ, ਇੱਕ ਦੋ ਦੀ ਟਿਕਟ ਲੈਂਦਾ ਫਿਰਦਾ। ਮੈਂ ਚਾਹੁੰਦਾ ਵੀ 10 ਦਿਨ ਜ਼ਬਾਨਾਂ ਕੀਤੀਆਂ ਆ, ਰੋਜ਼ ਭੁਗਤਾਉਣੀਆਂ ਪੈਂਦੀਆਂ। ਅਗਲਾ ਜਿੱਦੇ ਹੁਣ ਜਿਹਦੇ ਪਿੰਡ ਨਾ ਜਾਈਏ, ਹੁਣ ਇਹ ਆਪਣੇ ਭਰਾ ਦਾ ਪਿੰਡ ਆ, ਇੱਥੇ ਵੀ ਆਉਣਾ ਪੈਣਾ। ਕੱਲ੍ਹ ਨੂੰ ਫਿਰ ਆਪਣੇ ਰਿਸ਼ਤੇਦਾਰੀ 'ਚ ਆ, ਉੱਥੇ ਵੀ ਜਾਣਾ ਪੈਣਾ। ਜਿੱਥਾਂ ਜ਼ਬਾਨ ਹਾਂ ਕੀਤੀ ਆ ਤੇ ਆਪਣੀ ਆਦਤ ਨਹੀਂ ਗੀ ਵੀ ਜਿੱਦਾਂ ਵੀ ਜੇ ਹਾਂ ਕਰਕੇ ਮੁੱਕਰ ਜਾਈਏ, ਉਹ ਆਪਾਂ ਕਦੀ ਸ਼ੁਰੂ ਤੋਂ ਰੱਖਿਆ ਹੀ ਨਹੀਂ ਮਨ 'ਚ।
ਉਹਦੇ ਉਦਾਂ ਹੀ ਉੱਡਿਆ ਸੀ। ਨਹੀਂ, ਉਦਾਂ ਹੀ ਮੈਂ ਆਖੀ ਇੱਕ
ਹਾਂ, ਸਰੀਰ ਤੁਹਾਡਾ ਡਾਊਨ ਆ, ਘੱਟ ਖੇਡਣ ਡਿਆ, ਕੋਈ ਤੰਗੀ ਤੁਰਸ਼ੀ, ਚਲੇ ਜਾਈਦਾ ਅਗਲੇ ਕੋਲ ਵੀ ਭਰਾਵਾ ਆ ਗਏ ਆ। ਹਾਂ, ਇਹ ਕਰਕੇ ਜ਼ੋਰ ਮਾਰ, ਪਤਾ ਲੱਗੇ ਵੀ ਕੋਈ ਬੰਦਾ ਐਂਟਰ ਹੋਇਆ ਮੈਦਾਨਾਂ 'ਚ।
ਕੋਈ ਨਾ ਬਈ, ਜ਼ੋਰ ਮਾਰਾਂਗੇ ਜੀ।
ਇਸ ਤੋਂ ਵੱਧ ਤੂੰ ਦੱਸ ਮੌਕਾ ਕਿੰਨਾ ਦਈਏ?
ਠੀਕ ਹੈ।
ਮੌਕੇ ਨੂੰ ਕੋਈ ਢਿੱਲ ਹੈਗੀ?
ਨਾ।
ਫੇਰ ਹੁਣ ਤੂੰ ਅੱਜ ਜਿੱਦਾਂ ਜਾਫੀ ਨਹੀਂ ਚੱਲਣ ਡਿਆ, ਤੂੰ ਵੱਧ ਪਾਲਾ।
ਠੀਕ ਹੈ।
ਕੌਡੀਆਂ ਤਾਂ ਮੈਂ ਅੱਗੇ ਉਹਨਾਂ ਨੂੰ ਕਹੀ ਜਾਂਦਾ, ਮੈਂ ਕਿਹਾ ਕੌਡੀ ਮੈਂ ਵਧਾਊਂਗਾ, ਕੌਡੀ ਤਾਂ ਹੀ ਵਧਾਊਂ ਜੇ ਮਾਮੇ ਕੋਈ ਚਾਰ ਜੱਫੇ ਪਾਉਣਗੇ।
ਹਾਂਜੀ।
ਹੁਣ 14 28 ਨੰਬਰ ਆ, ਕੌਡੀ ਵਧਾਈ ਵੀ ਕੀ ਕਰੂ? ਉਹ ਇੱਕ ਮੈਂ ਹੁਣ ਕੱਲ੍ਹ ਵੀ ਤੇਰੇ ਸਾਹਮਣੇ, ਅਸੀਂ ਕੱਲ੍ਹ 40 ਮਿੰਟ ਤਿੰਨੇ ਸੀ, ਕੀ ਕਰੀਏ ਹੁਣ? ਚੱਲ ਕੌਡੀਆਂ 15 17 ਇੱਕ ਰੇਡਰ ਪਾ ਸਕਦਾ, ਕੋਈ ਗੱਲ ਨਹੀਂ, ਪਰ ਜੇ ਨਾਲ ਦੇ ਸਾਥ ਦੇਣ। ਜਿੱਦਾਂ ਹੁਣ ਤੁਸੀਂ ਉੱਧਰੋਂ, ਜਦੋਂ ਮੈਂ ਆਖਾਂ ਪਾ ਜੱਫਾ, ਤੁਸੀਂ ਉੱਧਰੋਂ ਜੱਫਾ ਪਾ, ਮੈਂ ਇੱਧਰੋਂ ਦੋ ਕੌਡੀਆਂ ਪਾਵਾਂ, ਫੇਰ ਹੀ ਸਵਾਦ ਆਉਣਾ। ਹੁਣ ਤੁਸੀਂ ਜੱਫਾ ਨਾ ਪਾਓ, ਦੋ ਦੋ ਪਾਈਆਂ ਸਵਾਦ ਨਹੀਂ ਆਉਂਦਾ। ਸਰੀਰ ਆਟੋਮੈਟਿਕ ਜ਼ੋਰ ਮਾਰਦਾ ਅੰਦਰੋਂ, ਦਿਲ ਜ਼ੋਰ ਮਾਰਦਾ ਵੀ ਨਹੀਂ ਜ਼ੋਰ ਮਾਰੀਏ, ਬੰਦੇ ਸਾਡੇ ਜ਼ੋਰ ਮਾਰਨ ਡਏ। ਜਦੋਂ ਤੁਸੀਂ ਮਾਮੇ ਉੱਥੇ ਲੱਤਾਂ ਨੂੰ ਹੱਥ ਲਾ ਕੇ ਬੰਦਾ ਭਜਾ ਦੇ ਨਾ, ਸਾਡਾ ਰਹਿੰਦਾ ਮਨ ਟੁੱਟ ਜਾਂਦਾ ਵੀ ਭੈਣ ਚੋ। ਕੀਤਾ ਭਲਵਾਨ ਨਾ ਸਾਹ ਦਵਾਉਣ ਵਾਲਾ ਕੱਪੜੇ ਵੀ ਨਹੀਂ ਲਾਹਣ ਵਾਲਾ ਹੈਗਾ ਸੀ, ਕੱਪੜੇ ਨਹੀਂ ਲਾਏ ਚੌਥੇ ਰੇਡਰ, ਤਿੰਨੇ ਰੇਡਰ ਸੀ 40 ਮਿੰਟ। ਮੈਂ ਕਿਹਾ ਕੋਈ ਗੱਲ ਨਹੀਂ।
ਬਾਬਾ ਗਰਮੀ।